Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਦੇ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਨਾਲ ਦੇ ਨਾਲ ਹੀ ਤੁਹਾਨੂੰ ਮਿਲ ਜਾਣਗੇ। ਕੋਈ ਵੀ ਟੌਪਿਕ ਲੱਭਣਾ ਹੋਵੇ, ਤੁਸੀਂ ਉੱਥੇ ਮੈਸੇਜ ਕਰ ਸਕਦੇ ਹੋ ਮੈਨੂੰ, ਮੈਂ ਤੁਹਾਨੂੰ ਜ਼ਰੂਰ ਰਿਪਲਾਈ ਕਰਾਂਗੀ। ਅਗਰ ਕੁਝ ਵੀ ਪੁੱਛਣਾ ਹੋਵੇ, then ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਮੈਨੂੰ। ਇਸ ਤੋਂ ਇਲਾਵਾ ਇਹ ਜਿਹੜੀ ਵੀਡੀਓਜ਼ ਅਪਲੋਡ ਕਰਦੀ ਪਈ ਹਾਂ, ਇਹ ਤੁਹਾਡੇ N T A U G C NET exam plus ਜਿਨ੍ਹਾਂ ਨੇ ਹਰਿਆਣਾ ਵਾਲੇ ਐਗਜ਼ਾਮ ਹੈਗਾ ਸੀ, ਉਹਨਾਂ ਦੇ ਨਾਲ ਬਿਲਕੁਲ ਹੀ ਇਹ ਮੈਚ ਕਰਦੇ ਪਏ ਨੇ। ਸੋ ਜਿਹੜੇ ਟੌਪਿਕ ਹੈਗੇ ਨੇ, ਤੁਸੀਂ ਹਰ ਜਗ੍ਹਾ ਇਸ ਚੀਜ਼ ਦੇ ਬਾਰੇ ਪੜ੍ਹ ਸਕਦੇ ਹੋ ਕਿਹੜੇ ਕਿਹੜੇ ਨੇ। ਤੇ ਪੰਜਾਬੀ ਦੇ ਜਿਹੜੇ ਪ੍ਰਵਾਸੀ ਕਵੀ ਸੀ, ਉਹਨਾਂ ਬਾਰੇ ਤਾਂ ਅਸੀਂ ਆਲਰੇਡੀ ਪੜ੍ਹ ਚੁੱਕੇ ਹਾਂ। ਤੇ ਨੈਕਸਟ ਟੌਪਿਕ ਜਿਹੜਾ ਇਸ ਦੇ ਵਿੱਚ ਹੁਣ ਅਸੀਂ ਕਰਨ ਜਾ ਰਹੇ ਹਾਂ, ਉਹ ਹੈਗਾ ਸਾਡੇ ਕੋਲ ਪ੍ਰਵਾਸੀ ਨਾਵਲਕਾਰ ਜਿਹੜੇ ਨੇ ਉਹਨਾਂ ਦੇ ਬਾਰੇ। ਸੋ ਇਸ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਜਿਹੜੇ ਇੰਗਲੈਂਡ ਦੇ ਵਿੱਚ ਵਸਦੇ ਜਿਹੜੇ ਨਾਵਲਕਾਰ ਸੀ, ਉਹਨਾਂ ਦੇ ਬਾਰੇ ਪੜਾਂਗੇ ਤੇ ਬਾਕੀ ਜਿਹੜਾ ਦੂਸਰੇ ਅੱਗੋਂ ਜਿਹੜੇ ਅਲੱਗ-ਅਲੱਗ ਇਲਾਕੇ ਦੇ, ਅਮਰੀਕਾ ਜਾਂ ਫਿਰ ਦੂਸਰੇ ਜਗ੍ਹਾ ਦੇ ਉੱਤੇ, ਉਹਨਾਂ ਦੇ ਬਾਰੇ ਬਾਅਦ ਦੇ ਵਿੱਚ ਪੜਾਂਗੇ। ਸਭ ਤੋਂ ਪਹਿਲਾਂ ਜਿਹੜਾ ਹੈਗਾ ਇਸ ਦੇ ਵਿੱਚ ਹਰਿੰਦਰ ਬਜਾਜ ਦੇ ਬਾਰੇ ਪੜਾਂਗੇ। ਹਰਿੰਦਰ ਬਜਾਜ ਜਿਹੜੇ ਹੈਗੇ ਨੇ, ਉਹ ਵੀ ਇੰਗਲੈਂਡ ਦੇ ਵਿੱਚ ਵਸਦੇ ਇੱਕ ਲੇਖਕ ਹੈਗੇ ਨੇ। ਦੀਪ ਬਿੰਦੂ ਉਹਨਾਂ ਨੇ ਸਤਾਨਵੇਂ ਦੇ ਵਿੱਚ, ਅੰਬੀ ਦਾ ਪਹਿਲਾ ਪਿਆਰ ਚੁਹੱਤਰ ਦੇ ਵਿੱਚ, ਸੱਜਣਾ ਬਾਝ ਹਨੇਰਾ ਉਨਾਸੀ ਦੇ ਵਿੱਚ, ਬਾਬਾ ਬੋਲ ਤੇ ਅੱਸੀ ਦੇ ਵਿੱਚ, ਬਾਰ ਬੇਗਾਨੇ ਛਿਆਨਵੇਂ ਦੇ ਵਿੱਚ, ਇਕੱਠੇ ਤੇ ਇਕੱਲੇ ਅਠਾਨਵੇਂ ਦੇ ਵਿੱਚ, ਪ੍ਰਵਾਸ ਪੈੜਾਂ ਅਠਾਨਵੇਂ ਦੇ ਵਿੱਚ, ਹਨੇਰੀਆਂ ਵਾਹ ਵਰੋਲੇ, ਉਦਾਸ ਧਰਤੀ ਨੜਿਨਵੇਂ ਦੇ ਵਿੱਚ। ਇਸ ਤੋਂ ਇਲਾਵਾ ਧੁਖਦੀ ਅੱਗ ਵੀ ਨੜਿਨਵੇਂ 'ਚ, ਖਾਰੇ ਪਾਣੀ ਦੋ ਹਜ਼ਾਰ, ਨੀਲਾ ਆਕਾਸ਼ ਦੋ ਹਜ਼ਾਰ ਦੋ ਦੇ ਵਿੱਚ, ਸਵਰਗ ਦੇ ਝਰੋਖੇ 'ਚੋਂ ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜੇ ਹੈਗੇ ਸੀ ਇਹ ਸਾਨੂੰ ਲਿਖ ਕੇ ਉਹਨਾਂ ਨੇ ਦਿੱਤੇ ਸੀ, ਇਹ ਉਹਨਾਂ ਦੇ ਨਾਵਲ ਮਿਲਦੇ ਨੇ। ਰੋਮਾਂਟਿਕ ਦ੍ਰਿਸ਼ਾਂ ਦੇ ਨਾਲ ਨਾਲ ਹਕੀਕੀ ਪਸਾਰਾ ਦੀ ਪੇਸ਼ਕਾਰੀ ਉਹਨਾਂ ਦੇ ਜਿਹੜੇ ਹੈਗੇ ਨੇ ਸਾਨੂੰ ਨਾਵਲਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਹੁਣ ਇਹ ਤਾਂ ਮੈਂ ਜਸਟ ਡਾਇਰੈਕਟ ਤੁਹਾਨੂੰ ਇਸ ਸਮੇਂ ਕਰਵਾ ਰਹੀ ਹਾਂ। ਬਾਅਦ ਵਿੱਚ ਲਾਸਟ ਉੱਤੇ ਜਦੋਂ ਨਿਚੋੜ ਕੱਢਿਆ ਜਾਏਗਾ, ਉਸ ਦੇ ਵਿੱਚ ਅਸੀਂ ਫਿਰ ਇਹ ਵੀ ਦੇਖਾਂਗੇ ਕਿ ਹਰ ਇੱਕ ਲੇਖਕ ਨੇ ਕਿਹੜੇ-ਕਿਹੜੇ ਦੇ ਨਾਲ ਰਿਲੇਟਡ ਲਿਖੇ ਸੀ ਤੇ ਕਿੰਨਾਂ ਨੇ ਕਿਸ ਕਿਸ ਚੀਜ਼ ਨੂੰ ਜਾਂ ਕਿਹੜੇ-ਕਿਹੜੇ ਸਰੋਕਾਰ ਲੈ ਕੇ ਲਿਖੇ ਸੀ। ਸੋ ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਨੈਕਸਟ ਇਸ ਦੇ ਵਿੱਚ ਆਏਂਗੇ ਸਾਡੇ ਕੋਲ ਅਵਤਾਰ ਉੱਪਲ, ਜਿਨ੍ਹਾਂ ਦਾ ਸਾਨੂੰ ਇੱਕੋ ਹੀ ਧੁੰਦ ਤੇ ਪ੍ਰਭਾਵ ਦੋ ਹਜ਼ਾਰ ਨੌ ਦੇ ਵਿੱਚ ਪ੍ਰਕਾਸ਼ਿਤ ਹੋਇਆ ਮਿਲਦਾ ਹੈ।
ਨੈਕਸਟ ਸਾਨੂੰ ਮਿਲਦੇ ਨੇ ਸਵਰਨ ਚੰਦਰ, ਜਿਨ੍ਹਾਂ ਨੇ ਕੱਖ ਕਾਨ ਤੇ ਦਰਿਆ, ਨਵੇਂ ਰਿਸ਼ਤੇ ਅੱਸੀ ਦੇ ਵਿੱਚ, ਕੱਚੇ ਘਰ ਇਕਿਆਸੀ ਦੇ ਵਿੱਚ, ਸ਼ਤਰੰਜ ਛਿਆਸੀ ਦੇ ਵਿੱਚ, ਕਦਰਾਂ ਕੀਮਤਾਂ ਬਾਨਵੇਂ ਦੇ ਵਿੱਚ, ਕੰਜਕਾਂ ਤਰਿਆਨਵੇਂ ਦੇ ਵਿੱਚ, ਮੱਛਰਗੰਜ ਅਠਾਨਵੇਂ ਦੇ ਵਿੱਚ, ਉਜਾੜਾ ਨੜਿਨਵੇਂ ਦੇ ਵਿੱਚ, ਤਸਦੀਕ ਦੋ ਹਜ਼ਾਰ ਦੇ ਵਿੱਚ ਤੇ ਰੋਹ ਵਿਦਰੋਹ ਦੋ ਹਜ਼ਾਰ ਇੱਕ ਤੇ ਸਮਾਂ ਦੋ ਹਜ਼ਾਰ ਦਸ ਦੇ ਵਿੱਚ ਇਹ ਸਾਨੂੰ ਕੀ ਹੈਗਾ ਸੀ, ਉਹਨਾਂ ਨੇ ਆਪਣੀਆਂ ਰਚਨਾਵਾਂ ਦਿੱਤੀਆਂ ਸੀ। ਸੋ ਇਹ ਸਾਨੂੰ ਰਚਨਾਵਾਂ ਜਿਹੜੀਆਂ ਹੈਗੀਆਂ ਨੇ ਸਵਰਨ ਚੰਦਰ, ਜਿਹੜੇ ਕਿ ਇੱਕ ਬਾਕੀ ਜਗ੍ਹਾ ਦੇ ਉੱਤੇ ਵੀ ਉਹਨਾਂ ਨੇ ਹੱਥ ਅਜ਼ਮਾਇਆ ਹੈ ਤੇ ਨਾਲ ਦੇ ਨਾਲ ਨਾਵਲ ਦੇ ਵਿੱਚ ਵੀ ਦੇਖਣ ਨੂੰ ਮਿਲਦੇ ਨੇ। ਅੱਗੇ ਸਾਨੂੰ ਮਿਲਦੇ ਹੈਗੇ ਨੇ ਨੈਕਸਟ ਸਵਰਨਪ੍ਰੀਤ, ਜਿਨ੍ਹਾਂ ਨੇ ਸੁਲਗਦੀਆਂ ਰੁੱਤਾਂ ਬਾਨਵੇਂ ਦੇ ਵਿੱਚ ਤੇ ਅਣਪਛਾਤੀ ਧੀ ਉੱਨੀ ਸੌ ਤਰਿਆਨਵੇਂ ਦੇ ਵਿੱਚ ਪ੍ਰਕਾਸ਼ਿਤ ਕੀਤੇ ਸੀ ਇਹ ਰਚਨਾਵਾਂ। ਨੈਕਸਟ ਆਉਂਦੇ ਸੁਰਜੀਤ ਸਹੋਤਾ, ਧੁੰਦ ਦੇ ਆਰ ਪਾਰ ਤਰਿਆਸੀ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਸੋਹਣ ਸਿੰਘ ਕਮਲ, ਉਹ ਤੇ ਇਹ ਉਨਾਨਵੇਂ ਦੇ ਵਿੱਚ, ਦੁੱਧ ਤੇ ਕਾਂਜੀ ਉਨਾਨਵੇਂ 'ਚ, ਇਹ ਦੋ ਸਾਨੂੰ ਨਾਵਲ ਉਹਨਾਂ ਦੇ ਮਿਲਦੇ ਨੇ। ਕਰਤਾਰ ਕੌਰ ਗਿਡਾਰ, ਤੇ ਇਹ ਜਿਹੜੇ ਲੇਖਕ ਹੈਗੇ ਨੇ, ਇਹਨਾਂ ਦੀ ਸਾਨੂੰ ਜਿਹੜੀ ਰਚਨਾ ਮਿਲਦੀ ਹੈ ਨਾਵਲ ਇੱਕ ਜਾਨ ਤਿੰਨ ਤਰੇੜਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਇਆ ਮਿਲਦਾ ਹੈ। ਅੱਗੇ ਆਏ ਤਾਂ ਸਾਡੇ ਕੋਲ ਕੈਲਾਸ਼ਪੁਰੀ। ਕੈਲਾਸ਼ਪੁਰੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਉਮੀ ਉਦਲ ਗਈ, ਮੈਂ ਇੱਕ ਔਰਤ, ਸੂਜ਼ੀ ਰੋਂਦੀ ਰਹੀ, ਕਟਹਿਰੇ ਵਿੱਚ ਖੜੀ ਔਰਤ, ਇਹ ਸਾਨੂੰ ਚਾਰ ਨਾਵਲ ਦਿੱਤੇ ਸੀ। ਨੈਕਸਟ ਇਸ ਦੇ ਵਿੱਚ ਗੁਰਨਾਮ ਗਿੱਲ ਮਿਲਦੇ ਨੇ, ਜਿਨ੍ਹਾਂ ਨੇ ਅੱਧੀ ਸਦੀ ਦੋ ਹਜ਼ਾਰ ਦੋ ਤੇ ਹਵਾ ਰੁਕ ਗਈ ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਦੇ ਸਾਨੂੰ ਨਾਵਲ ਮਿਲਦੇ ਹਨ। ਨੈਕਸਟ ਮਿਲਦੇ ਸਾਨੂੰ ਗੁਰਚਰਨ ਸੱਗੂ, ਜਿਨ੍ਹਾਂ ਨੇ ਸੱਚੇ ਮਾਰਗ ਚੱਲਦਿਆਂ, ਕਰਮਾਂ ਵਾਲੀ ਧੀ, ਵੇਖਿਆ ਸ਼ਹਿਰ ਬੰਬਈ ਨਾਵਲ ਸਾਨੂੰ ਦਿੱਤੇ ਸੀ। ਇਸ ਤੋਂ ਇਲਾਵਾ ਨੈਕਸਟ ਅਗਰ ਦੇਖਿਆ ਜਾਵੇ ਸਾਡੇ ਕੋਲ ਗੁਰਨਾਮ ਸਿੰਘ ਮਿਲਦੇ ਨੇ ਗਰੇਵਾਲ, ਜਿਨ੍ਹਾਂ ਨੇ ਧਰਤ ਸਤਾਨ ਇੱਕ ਨਾਵਲ ਸਾਨੂੰ ਦਿੱਤਾ ਸੀ। ਇਸ ਤੋਂ ਇਲਾਵਾ ਨੈਕਸਟ ਮਿਲਦੇ ਨੇ ਗੁਰਚਰਨ ਸਿੰਘ ਭਾਟੀਆ, ਜਿਨ੍ਹਾਂ ਨੇ ਮਿੱਧੇ ਫੁੱਲ ਸਤਾਸੀ ਦੇ ਵਿੱਚ, ਸੱਤ ਫੇਰੇ ਉਨਾਨਵੇਂ ਦੇ ਵਿੱਚ, ਕੁਰਬਾਨੀ ਨੱਬੇ ਦੇ ਵਿੱਚ, ਤਿਆਗ ਇਕਾਨਵੇਂ ਦੇ ਵਿੱਚ, ਚੰਦਰ ਛਾਇਆ ਤਰਿਆਨਵੇਂ ਦੇ ਵਿੱਚ ਤੇ ਦਿਲ ਸਮੁੰਦਰੋਂ ਜਿਹੜਾ ਹੈਗਾ ਸੀ ਉਹਨਾਂ ਨੇ ਸਾਨੂੰ ਨਾਵਲ ਦਿੱਤੇ ਸੀ। ਇਸ ਤੋਂ ਇਲਾਵਾ ਨੈਕਸਟ ਹੈਗਾ ਦਿਲ ਸਮੁੰਦਰੋਂ ਡੂੰਘੇ, ਅੱਗੇ ਹੈਗਾ ਹੈ ਦਿਲ ਸਮੁੰਦਰੋਂ ਇਹ ਰਿਹਾ ਤੇ ਨਾਲ ਡੂੰਘੇ ਜਿਹੜਾ ਹੈਗਾ ਵਾ ਇਹ ਚੁਰਾਨਵੇਂ ਚ ਮਿਲਦਾ ਹੈਗਾ ਉਹਨਾਂ ਦਾ। ਮੇਰੀਆਂ ਸੱਧਰਾਂ ਦਾ ਖੂਨ ਉੱਨੀ ਸੌ ਚੁਰਾਨਵੇਂ ਦੇ ਵਿੱਚ, ਦਰਦ ਦੇ ਰਿਸ਼ਤੇ ਦੋ ਹਜ਼ਾਰ ਦੇ ਵਿੱਚ, ਅਲਕਾ ਦੋ ਹਜ਼ਾਰ ਇੱਕ ਦੇ ਵਿੱਚ, ਨਫ਼ਰਤ ਹੀ ਸਹੀ ਦੋ ਹਜ਼ਾਰ ਦੋ ਦੇ ਵਿੱਚ, ਪ੍ਰੀਤੀ ਇਹ ਵੀ ਦੋ ਹਜ਼ਾਰ ਦੋ ਚ, ਪਾਰਵਤੀ ਦੋ ਹਜ਼ਾਰ ਤਿੰਨ ਦੇ ਵਿੱਚ, ਅੰਮ੍ਰਿਤਾ ਦੋ ਹਜ਼ਾਰ ਤਿੰਨ ਦੇ ਵਿੱਚ ਤੇ ਪੱਥਰ ਬੋਲਦੇ ਨੇ ਦੋ ਹਜ਼ਾਰ ਚਾਰ ਦੇ ਵਿੱਚ ਪ੍ਰਕਾਸ਼ਿਤ ਜਿਹੜੇ ਨਾਵਲ ਸਾਨੂੰ ਦਿੱਤੇ ਸੀ। ਇਸ ਤੋਂ ਇਲਾਵਾ ਇਹ ਵੀ ਉੱਥੇ ਲਿਖਿਆ ਮਿਲਦਾ ਸੀ ਕਿ ਇਹ ਕਿਹੜੇ ਪਬਲੀਕੇਸ਼ਨ ਤੋਂ ਕਰਵਾਏ ਗਏ ਨੇ। ਸੋ ਇਹ ਮੈਂ ਤੁਹਾਨੂੰ ਕਿਹਾ ਸੀ ਕਿ ਜੋ ਵੀ ਨੈਕਸਟ ਲਾਸਟ ਉੱਤੇ ਜਿਹੜਾ ਨਿਚੋੜ ਹੋਏਗਾ ਕਿ ਉਹ ਵੱਖਰਾ ਮੈਂ ਕਰਵਾਵਾਂਗੀ ਕਿ ਕਿੰਨੇ ਕਿਸ ਸੁਰ ਦੇ ਨਾਲ ਲਿਖਿਆ ਸੀ, ਜਿਸ ਦੀ ਜਿਹੜੀ ਕੁਆਲਿਟੀ ਹੋਏਗੀ ਉਹ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗੀ। ਨੈਕਸਟ ਆਉਂਦੇ ਹੈਗੇ ਨੇ ਡੀ ਆਰ ਬਾਸੀ, ਦੇਸੀ ਕੁੜੀਆਂ ਵਲੈਤੀ ਲਾੜੇ ਉੱਨੀ ਸੌ ਬਹੱਤਰ, ਮਾਪੇ ਕੁਮਾਪੇ ਉੱਨੀ ਸੌ ਬਹੱਤਰ। ਇਹ ਦੋਨੇ ਬਹੱਤਰ ਦੇ ਵਿੱਚ ਸਾਨੂੰ ਦੋ ਨਾਵਲ ਮਿਲਦੇ ਨੇ। ਨਾਲ ਨਾਲ ਇਹ ਵੀ ਦੇਖੋ ਕਿ ਤੁਹਾਨੂੰ ਇਹ ਜਿਹੜੇ ਦਿੱਤੇ ਨੇ, ਇਸ ਦਾ ਮਤਲਬ ਇਹ ਤੁਹਾਨੂੰ ਤਾਂ ਲਿਖੇ ਨੇ ਕਿਉਂਕਿ ਅੱਜ ਕੱਲ੍ਹ ਇਹ ਚੀਜ਼ ਪਾਈਆਂ ਜਾਂਦੀਆਂ ਨੇ ਜਿਵੇਂ ਕਾਲਕ੍ਰਮ ਦੇ ਆਧਾਰ ਦੇ ਉੱਤੇ। ਸੋ ਨਾਲ ਇਹਨਾਂ ਨੂੰ ਵੀ ਯਾਦ ਰੱਖਿਓ। ਨੈਕਸਟ ਆਉਂਦੇ ਤਰਸੇਮ ਨੀਲਗਿਰੀ ਗਲੋਰੀਆਂ ਉਨਾਸੀ ਦੇ ਵਿੱਚ। ਅੱਗੇ ਆਉਂਦੇ ਸਾਡੇ ਕੋਲ ਦਰਸ਼ਨ ਧੀਨ, ਉਹਨਾਂ ਨੇ ਆਪਣੇ ਆਪਣੇ ਰਾਹ ਉੱਨੀ ਸੌ ਅੱਸੀ, ਸੰਘਰਸ਼ ਉੱਨੀ ਸੌ ਚੁਰਾਸੀ, ਧੁੰਦਲਾ ਸੂਰਜ ਉਨਾਨਵੇਂ, ਲਕੀਰਾਂ ਤੇ ਮਨੁੱਖ ਇਕਾਨਵੇਂ, ਇਹ ਲੋਕ ਛਿਆਨਵੇਂ, ਘਰ ਤੇ ਕਮਰੇ ਅਠਾਨਵੇਂ, ਪੈੜਾਂ ਦੇ ਆਰ ਪਾਰ ਦੋ ਹਜ਼ਾਰ ਇੱਕ ਤੇ ਅਜਨਬੀ ਚਿਹਰੇ ਦੋ ਹਜ਼ਾਰ ਤਿੰਨ ਦੇ ਵਿੱਚ ਇਹ ਸਾਨੂੰ ਉਹਨਾਂ ਦੀ ਰਚਨਾ ਜਿਹੜੀ ਯਾਨੀ ਕਿ ਨਾਵਲ ਮਿਲਦੇ ਹਨ। ਇਸ ਤੋਂ ਬਾਅਦ ਨੈਕਸਟ ਸਾਨੂੰ ਇਹਦੇ ਵਿੱਚ ਜਿਹੜੇ ਮਿਲਦੇ ਹੈਗੇ ਨੇ ਉਹ ਹੈਗੇ ਨੇ ਸਾਡੇ ਕੋਲ ਦਿਲਬਾਗ ਸਿੰਘ ਬਾਸੀ, ਸੰਬੰਧ ਸਮਾਜ ਦੇ ਮੂੰਹ ਤੇ ਉੱਨੀ ਸੌ ਚੁਹੱਤਰ ਦੇ ਵਿੱਚ, ਹਾਏ ਨੀ ਵਲੈਤੀਏ ਰੰਡੀਏ ਉੱਨੀ ਸੌ ਛਿਹੱਤਰ ਦੇ ਵਿੱਚ ਪ੍ਰਕਾਸ਼ਿਤ ਨਾਵਲ ਦਿੱਤੇ। ਪਵਿੱਤਰ ਸਿੰਘ ਸੰਘੇੜਾ, ਜਿਨ੍ਹਾਂ ਨੇ ਸਾਨੂੰ ਬੀਤੇ ਦਿਨ ਉੱਨੀ ਸੌ ਪਚਾਨਵੇਂ, ਉਹ ਅੱਖਾਂ ਉੱਨੀ ਸੌ ਨੜਿਨਵੇਂ, ਪਿਆਰਾ ਸਿੰਘ ਜ਼ਖਮੀ ਜਿਨ੍ਹਾਂ ਨੇ ਹਟਕੋਰੇ ਉੱਨੀ ਸੌ ਤਰਿਆਨਵੇਂ, ਪਿੰਕੀ ਗਰੇਵਾਲ ਜਿਨ੍ਹਾਂ ਨੇ ਬਚਨੋਂ ਆਈ ਵਲੈਤ ਉੱਨੀ ਸੌ ਅਠਾਹਠ ਦੇ ਵਿੱਚ, ਪ੍ਰੀਤਮ ਸਿੱਧੂ ਦੇਸ ਪਰਾਏ ਉੱਨੀ ਸੌ ਚੁਰਾਸੀ ਦੇ ਵਿੱਚ, ਮਹਿੰਦਰਪਾਲ ਸਿੰਘ ਧਾਲੀਵਾਲ ਜਿਨ੍ਹਾਂ ਨੇ ਮਿੱਟੀ ਦਾ ਮੋਹ ਨਥਾਵੇਂ ਦੋ ਹਜ਼ਾਰ ਸੱਤ ਦੇ ਵਿੱਚ, ਚਿਹਰੇ ਮੰਜ਼ਿਲ ਹੋਰ ਪਏ, ਰੁੱਤਾਂ ਲਹੂ ਲੁਹਾਨ, ਪਿਉਂਦ ਤੋਂ ਪਹਿਲਾਂ, ਨਹੀਂ ਸੁੱਕਣੇ ਕਦੇ ਦਰਿਆ, ਬੇਚੈਨ ਥੇਮਜ਼ ਤੇ ਸੋਫੀਆ, ਇਹ ਸਾਨੂੰ ਕੀ ਦਿੱਤੇ ਹੋਏ ਨੇ ਉਹਨਾਂ ਨੇ ਨਾਵਲ ਦਿੱਤੇ ਸੀ। ਅੱਗੇ ਆਏ ਸਾਡੇ ਕੋਲ ਮਨਜੀਤ ਸਿੰਘ ਰਾਣਾ, ਜਿਨ੍ਹਾਂ ਨੇ ਮੇਰਾ ਰੂਪ ਮੇਰਾ ਨੂਰ ਉੱਨੀ ਸੌ ਚੌਂਹਠ ਦੇ ਵਿੱਚ, ਔਖੇ ਪਲ ਨੇ ਬੋਲ ਉੱਨੀ ਸੌ ਸਤਾਹਠ ਦੇ ਵਿੱਚ, ਪ੍ਰੀਤਾਂ ਉੱਨੀ ਸੌ ਉਣਹੱਤਰ ਦੇ ਵਿੱਚ ਤੇ ਦਿਲ ਤੇ ਦੁਨੀਆ ਉੱਨੀ ਸੌ ਉਣਹੱਤਰ ਦੇ ਵਿੱਚ ਸਾਨੂੰ ਇਹ ਰਚਨਾਵਾਂ ਦਿੱਤੀਆਂ ਸੀ। ਨੈਕਸਟ ਸਾਨੂੰ ਮਿਲਦੇ ਹੈਗੇ ਨੇ ਇਸ ਦੇ ਵਿੱਚ ਮੋਹਨ ਸਿੰਘ ਕੁੱਕੜ ਪਿੰਡੀਆ। ਸੋ ਮੋਹਨ ਸਿੰਘ ਕੁੱਕੜ ਪਿੰਡੀਆ ਜਿਹੜੇ ਉਹਨਾਂ ਨੇ ਖੂਨ ਗਰੀਬਾਂ ਦਾ ਉੱਨੀ ਸੌ ਤਿਹੱਤਰ ਦੇ ਵਿੱਚ, ਮੇਰਾ ਗੁਆਚਾ ਪਿਆਰ ਉੱਨੀ ਸੌ ਤਿਹੱਤਰ ਦੇ ਵਿੱਚ, ਬਰਫ਼ ਦਾ ਦਰਦ ਉੱਨੀ ਸੌ ਅਠੱਤਰ ਦੇ ਵਿੱਚ, ਤਾਰੀਖ ਗਵਾਹੀ ਦੇਵੇਗੀ ਉੱਨੀ ਸੌ ਅੱਸੀ 'ਚ, ਗੁਲਾਮੀ ਬਿਆਸੀ ਦੇ ਵਿੱਚ, ਬੁੱਕਲ ਯਾਰ ਦੀ ਉੱਨੀ ਸੌ ਤਰਿਆਨਵੇਂ ਤੇ ਕਾਲੇ ਹਰਾਮ ਦੇ ਉੱਨੀ ਸੌ ਚਾਰ ਦੇ ਵਿੱਚ ਇਹ ਸਾਨੂੰ ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਦੇਖਣ ਨੂੰ ਮਿਲਦੀਆਂ ਨੇ। ਮੋਹਨ ਲਾਲ ਅਗਲੇ ਨਾਵਲਕਾਰ ਨੇ ਇੱਕ ਬੂੰਦ ਤੇਰੇ ਇਸ਼ਕ ਦੀ ਉੱਨੀ ਸੌ ਛਿਆਨਵੇਂ ਦੇ ਵਿੱਚ ਤੇ ਫਿਲਮ ਜਿਹੜੀ ਹੈ ਦੋ ਹਜ਼ਾਰ ਦੋ ਦੇ ਵਿੱਚ ਪ੍ਰਕਾਸ਼ਿਤ ਹੋਏ ਨਾਵਲ ਮਿਲਦੇ ਨੇ।
ਅੱਗੇ ਆਉਂਦੇ ਸਾਡੇ ਕੋਲ ਰਤਨ ਰੀਹਲ, ਜਿਨ੍ਹਾਂ ਨੇ ਸੰਦਲੀ ਚਾਨਣ ਉੱਨੀ ਸੌ ਚੁਰਾਨਵੇਂ ਦੇ ਵਿੱਚ ਸਾਨੂੰ ਕਿਤਾਬ ਦਿੱਤੀ ਸੀ। ਰਘਬੀਰ ਢੰਡ, ਜਿਨ੍ਹਾਂ ਦੇ ਸਾਨੂੰ ਰਿਸ਼ਤਿਆਂ ਦੀ ਯਾਤਰਾ ਜਿਹੜਾ ਹੈਗਾ ਵਾ ਇੱਕ ਜਿਹੜਾ ਉਹਨਾਂ ਦਾ ਸਾਨੂੰ ਨਾਵਲ ਦੇਖਣ ਨੂੰ ਮਿਲਦਾ ਹੈ। ਅੱਗੇ ਆਉਂਦਾ ਰੂਪ ਢਿੱਲੋਂ ਰੁਪਿੰਦਰ ਸਿੰਘ, ਜਿਹੜੇ ਸਾਨੂੰ ਇਸ ਦੇ ਵਿੱਚ ਮਿਲਦੇ ਨੇ। ਜਾਂ ਤਾਂ ਉਹਨਾਂ ਨੂੰ ਰੂਪ ਢਿੱਲੋਂ ਕਿਹਾ ਜਾਂਦਾ ਹੈ ਜਾਂ ਤਾਂ ਉਹਨਾਂ ਨੂੰ ਰੁਪਿੰਦਰਪਾਲ ਸਿੰਘ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਜਿਹੜੇ ਸਾਨੂੰ ਦਿੱਤੇ ਗਏ ਨੇ ਉਹ ਹੈਗੇ ਨੇ ਨੀਲਾ ਨੂਰ ਉੱਨੀ ਸੌ ਸੱਤ ਦੋ ਹਜ਼ਾਰ ਸੱਤ ਦੇ ਵਿੱਚ, ਬਾਥੇਲੋਨਾ ਘਰ ਵਾਪਸੀ ਦੋ ਹਜ਼ਾਰ ਨੌ ਦੇ ਵਿੱਚ, ਗੁੰਡਾ ਦੋ ਹਜ਼ਾਰ ਚੌਦਾਂ ਦੇ ਵਿੱਚ, ਸਮਰਾਈ ਦੋ ਹਜ਼ਾਰ ਪੰਦਰਾਂ ਦੇ ਵਿੱਚ, ਸਿੰਦਬਾਦ ਦੋ ਹਜ਼ਾਰ ਵੀਹ ਦੇ ਵਿੱਚ, ਚਿੱਟਾ ਤੇ ਕਾਲਾ ਦੋ ਹਜ਼ਾਰ ਬਾਈ ਦੇ ਵਿੱਚ, ਹੌਲ ਦੋ ਹਜ਼ਾਰ ਤੇਈ ਤੇ ਨਾਗਾਂ ਦੀ ਖੇਡ ਦੋ ਹਜ਼ਾਰ ਚੌਵੀ ਦੇ ਵਿੱਚ ਸਾਨੂੰ ਉਹਨਾਂ ਦੀ ਰਚਨਾ ਦੇਖਣ ਨੂੰ ਮਿਲਦੀ ਹੈ। ਅੱਗੇ ਆਉਂਦੇ ਸ਼ਿਵਚਰਨ ਜੱਗੀ ਕੁੱਸਾ, ਜਿਨ੍ਹਾਂ ਨੇ ਜੱਟ ਵੱਢਿਆ ਬੋਹੜ ਦੀ ਛਾਵੇਂ, ਕੋਈ ਲੱਭੋ ਸੰਤ ਸਿਪਾਹੀ ਨੂੰ, ਲੱਗੀ ਵਾਲੇ ਕਦੀ ਨਹੀਂ ਸੌਂਦੇ, ਬਾਝ ਭਰਾਵੋਂ ਮਾਰਿਆ, ਐਤੀ ਮਾਰ ਪਈ ਕੁਰਲਾਣੇ, ਪੁਰਜਾ ਪੁਰਜਾ ਕੱਟ ਮਰੇ, ਤਵੀ ਤੋਂ ਤਲਵਾਰ ਤੱਕ, ਉੱਜੜ ਗਏ ਗਰਾਂ, ਬਾਰੀ ਕੋਹੀ ਬਲਦਾ ਦੀਵਾ, ਤਰਕਸ਼ ਟੰਗਿਆ ਜੰਡ, ਗੋਰਖ ਦਾ ਟਿੱਲਾ, ਹਾਂਜੀ ਲੋਕ ਮੱਕੇ ਵੱਲ ਜਾਂਦੇ, ਸੱਜਰੀ ਪੈਰ ਦਾ ਪੈੜ ਦਾ ਰੇਤਾ, ਰੂਹ ਲੈ ਗਿਆ ਦਿਲਾਂ ਦਾ ਜਾਨੀ, ਡਾਚੀ ਵਾਲਿਆ ਮੋੜ ਮੁਹਾਰ ਵੇ, ਜੋਗੀ ਉੱਤਰ ਪਹਾੜੋਂ ਆਏ, ਅੱਖੀਆਂ 'ਚ ਤੂੰ ਵਸਦਾ, ਬੋਦੀ ਵਾਲਾ ਤਾਰਾ ਚੜ੍ਹਿਆ, ਟੋਭੇ ਫੂਕ, ਦਿਲਾਂ ਦੀ ਜੂਹ, ਚਾਹੇ ਕੂਟਾਂ ਸੁੰਨੀਆਂ ਚਾਰੇ ਕੂਟਾਂ ਸੁੰਨੀਆਂ, ਕੱਲੀ ਯਾਰ ਦੀ ਸੁਰਗ ਦਾ ਝੂਟਾ, ਦਰਦ ਕਹਿਣ ਦਰਵੇਸ਼। ਇਸ ਤੋਂ ਇਲਾਵਾ ਨੈਕਸਟ ਸਾਨੂੰ ਮਿਲਦੇ ਨੇ ਕੋਸੀ ਧੁੱਪ ਦਾ ਨਿੱਘ ਤੇ ਮੇ ਇੱਕ ਮੇਰੀ ਅੱਖ ਕਾਸ਼ਨੀ। ਇਹ ਸਾਰੇ ਇਹਨਾਂ ਦੇ ਹੀ ਨਾਵਲ ਮਿਲਦੇ ਹਨ। ਤੇ ਲਾਸਟ ਇਸ ਦੇ ਵਿੱਚ ਸਾਨੂੰ ਸ਼ਿਵਚਰਨ ਗਿੱਲ ਮਿਲਦੇ ਨੇ, ਜਿਨ੍ਹਾਂ ਨੇ ਮੋਹ ਜਾਲ ਤੇ ਲਾਵਾਰਿਸ ਦੋ ਨਾਵਲ ਜਿਹੜੇ ਸਾਨੂੰ ਦਿੱਤੇ ਸੀ। ਸੋ ਇਹ ਜਿਹੜੇ ਹੈਗੇ ਨੇ ਸਾਡੇ ਕੋਲ ਇੰਗਲੈਂਡ ਦੇ ਜਿਹੜੇ ਲੇਖਕ ਹੈ ਉਹ ਵੇਖਣ ਨੂੰ ਮਿਲਦੇ ਨੇ। ਇਸ ਦੇ ਵਿੱਚ I think ਜਿਹੜੇ ਸਾਨੂੰ ਇਹਦੇ ਵਿੱਚ ਰਘਬੀਰ ਢੰਡ ਜਿਹੜੇ ਹੈਗੇ ਨੇ, ਇੱਕ ਮਿੰਟ ਰੁਕੋ ਜ਼ਰਾ, I think ਮੈਂ ਨਾ ਇਹ ਵਾਲਾ ਜ਼ਰਾ ਪੂਰੀ ਤਰੀਕੇ ਨਾਲ ਨਹੀਂ ਦੇਖਿਆ ਸੀ, ਸ਼ਾਇਦ ਤਾਂਹੀਓ ਮੇਰੇ ਕੋਲ ਇਹ ਸਕਿਪ ਹੋ ਗਏ ਸੀ ਜ਼ਿਆਦਾ। ਇਹ ਵਾਲੇ ਰਘਬੀਰ ਢੰਡ ਜਿਹੜੇ ਹੈਗੇ ਨੇ, ਇਹਨਾਂ ਦਾ ਮੈਂ ਪਹਿਲਾਂ ਵੇਖਾਂਗੀ ਹੋਰ ਕਿਸੇ ਦੇ ਕਿਤਾਬ ਦੇ ਵਿੱਚ ਵੀ, ਜੇਕਰ ਹੋਰ ਇਹਨਾਂ ਦੀਆਂ ਲਿਖਤਾਂ ਸਾਨੂੰ ਮਿਲਦੀਆਂ ਨੇ, ਕਿਉਂਕਿ ਦੇਖੋ ਇੱਕ ਅੱਧੀ ਤਾਂ ਕਿਤਾਬ ਹੋਰ ਹੋਏਗੀ ਹੋਏਗੀ, ਜ਼ਰੂਰੀ ਨਹੀਂ ਹੈ ਕਿ ਇੰਨਾ ਹੀ ਇਹਨਾਂ ਨੇ ਲਿਖਿਆ ਹੋਏਗਾ। ਸੋ ਇਹ ਵੇਖਾਂਗੀ ਕਿ ਇਹਨਾਂ ਦੇ ਅਗਰ ਹੋਰ ਸਾਨੂੰ ਕੋਈ ਮਿਲਦੀ ਹੈਗੀ ਹੈ ਰਚਨਾ ਤਾਂ ਉਹ ਮੈਂ ਇਸ ਦੇ ਵਿੱਚ ਐਡ ਜ਼ਰੂਰ ਕਰਾਂਗੀ, ਜਿਹੜਾ ਕਿ ਇਹਨਾਂ ਦੇ ਜਿਹੜੇ ਨਾਵਲਾਂ ਦੇ ਵਿੱਚ। ਬਾਕੀ ਤਾਂ ਦੇਖ ਹੀ ਲੈਣੇ ਤੁਸੀਂ। ਸੋ ਇਹ ਜਿਹੜੇ ਹੈਗੇ ਸੀ ਸਾਡੇ ਕੋਲ ਸਾਰੇ ਇੰਗਲੈਂਡ ਦੇ ਜਿਹੜੇ ਲੇਖਕ ਹੈਗੇ ਨੇ, ਉਹਨਾਂ ਦੇ ਬਾਰੇ ਸਾਨੂੰ ਮਿਲਦੇ ਹੈਗੇ ਨੇ, ਤੇ ਬਾਕੀ ਜਿਹੜੇ ਹੋਣਗੇ ਅਸੀਂ ਉਹ ਨੈਕਸਟ ਦੇ ਵਿੱਚ ਕਰਾਂਗੇ। ਇੱਕ ਮਿੰਟ ਰੁਕ ਜਾਓ। ਆ ਨਹੀਂ ਜੀ, ਇੱਕੋ ਹੀ ਹੈਗਾ ਜੀ ਇਹਨਾਂ ਦਾ। ਹਾਂਜੀ, ਇੱਕੋ ਹੀ ਹੈਗਾ, ਇਹ ਕਨਫਰਮ ਹੋ ਚੁੱਕਾ ਹੈ। ਇੱਕੋ ਹੀ ਇਹਨਾਂ ਦਾ ਇਹਦੇ ਵਿੱਚ ਦਿੱਤਾ ਹੋਇਆ ਨੇ। ਸੋ ਇੱਕੋ ਹੀ ਹੈਗਾ ਸੀ ਰਿਸ਼ਤੇ ਦੀ ਯਾਤਰਾ। ਬਾਕੀ ਜਿਹੜੇ ਹੈਗੇ ਨੇ ਉਹ ਅਸੀਂ ਨੈਕਸਟ ਵਿੱਚ ਕਰਾਂਗੇ ਅੱਗੋਂ ਵੀਡੀਓਜ਼ ਦੇ ਵਿੱਚ, ਜਿਹੜੇ ਕਿ ਹੁਣ ਅੱਗੇ ਲੇਖਕ ਹੈਗੇ ਨੇ। ਸੋ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ। ਸੋ ਇਹਨਾਂ ਸਾਰਿਆਂ ਦੀ ਵੀਡੀਓਜ਼ ਦੇ ਲਿੰਕ ਸ਼ੇਅਰ ਕਰ ਦਾਂਗੀ ਇੱਕ ਵਾਰੀ ਫੇਰ। ਜਿਨ੍ਹਾਂ ਜਿਨ੍ਹਾਂ ਨੇ ਨਹੀਂ ਵੇਖੇ ਹੋਣਗੇ, ਪਲੀਜ਼ ਵੇਖੋ ਤੇ ਨਾਲ ਦੇ ਨਾਲ ਇਹਨੂੰ ਸ਼ੇਅਰ ਵੀ ਕਰਿਓ, ਕਿਉਂਕਿ ਪ੍ਰਵਾਸੀ ਲੇਖਕਾਂ ਬਾਰੇ ਬਹੁਤ ਜ਼ਿਆਦਾ ਘੱਟ ਜਿਹੜੇ ਹੈਗੇ ਨੇ ਸਟੂਡੈਂਟ ਤੱਕ ਪਹੁੰਚੇ ਹੋਏ ਨੇ ਵੀਡੀਓਜ਼, ਤੋਂ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ।